ਕਲਰ ਆਪਣੇ ਕੋਲ ਵਾਈਟ ਤੇ ਮੈਜੈਂਟਾ। ਇੱਕ ਸਾਈਡ ਆਪਾਂ ਲਾਇਆ ਮੈਜੈਂਟਾ, ਇੱਕ ਸਾਈਡ ਆਪਾਂ ਲਾਇਆ ਵਾਈਟ। ਬਰੱਸ਼ ਨੂੰ ਕੀਤਾ ਆਪਾਂ ਸੈੱਟ। ਫਿਰ ਇੱਕ ਸਾਈਡ ਮੈਜੈਂਟਾ, ਬਰੱਸ਼ ਕਲੀਅਰ ਕੀਤਾ ਸੀ। ਆ ਦੇਖੋ, ਬਰੱਸ਼ ਨੂੰ ਪਹਿਲਾਂ ਐ ਰੱਖਣਾ ਸਟ੍ਰੇਟ, ਫਿਰ ਇੱਥੋਂ ਥੋੜ੍ਹਾ ਜਿਹਾ ਰਾਊਂਡ ਕਰਨਾ ਹੈ, ਫਿਰ ਇੱਥੋਂ ਜਮਾਂ ਨਾਲ। ਦੇਖੋ ਜੀ, ਫਿਰ ਸੇਮ ਪ੍ਰੋਸੈਸ, ਉੱਪਰ ਦੀ ਬਰੱਸ਼ ਫੇਰਨਾ ਉਹਦੇ ਆਪਾਂ ਇੱਦਾਂ। ਆਹ ਦੇਖੋ, ਫਿਰ ਹਲਕਾ ਜਿਹਾ ਕਲਰ ਮੈਜੈਂਟਾ ਲਿਆ, ਵਾਈਟ ਲਿਆ, ਮੈਜੈਂਟਾ ਲਿਆ। ਜੇ ਕਲਰ ਜ਼ਿਆਦਾ ਹੋ ਜੇ ਤਾਂ ਉਹਨੂੰ ਸਾਫ਼ ਕਰ ਲੈਣਾ। ਜਿਵੇਂ ਉੱਪਰ ਆਪਾਂ ਰੱਖਿਆ ਮੈਜੈਂਟਾ, ਉਵੇਂ ਹੁਣ ਇਹਨੂੰ ਆਪਾਂ ਕਲੀਅਰ ਕਰਾਂਗੇ। ਦੇਖੋ, ਸੇਮ ਪ੍ਰੋਸੈਸ ਸੀ। ਦੇਖੋ, ਹੋਰ ਬਣਾ ਕੇ ਦਿਖਾਉਣਾ ਜਿਵੇਂ ਆਪਾਂ। ਫਿਰ ਇੱਕ ਸਾਈਡ ਮੈਜੈਂਟਾ, ਇੱਕ ਸਾਈਡ ਵਾਈਟ। ਸ਼ੇਡ ਜ਼ਿਆਦਾਤਰ ਵਾਈਟ ਨਾਲ ਹੀ ਹੁੰਦੇ ਆ। ਆਹ ਦੇਖੋ, ਉੱਪਰ ਮੈਜੈਂਟਾ ਰੱਖਿਆ ਸੀ ਆਪਾਂ, ਬਰੱਸ਼ ਕਿਵੇਂ ਘੁਮਾਉਣਾ ਉਹ ਚੀਜ਼ ਦੇਖਿਓ। ਜਿਵੇਂ ਉੱਪਰ ਮੈਜੈਂਟਾ ਰੱਖਿਆ ਤਾਂ ਉੱਪਰ ਮੈਜੈਂਟਾ ਹੀ ਰੱਖ ਲਿਆ ਇੱਦਾਂ, ਐਵੇਂ। ਇੱਦਾਂ। ਹੁਣ ਇਸੇ ਤਰ੍ਹਾਂ ਜਿਵੇਂ ਆਪਾਂ ਇਹਦੀ ਪੱਤੀ ਬਣਾ ਕੇ ਦੇਖੀਏ, ਇੱਕ ਸਾਈਡ ਉਹੀ ਕਲਰ। ਆਹ ਦੇਖੋ, ਬਰੱਸ਼ ਰੱਖਣਾ ਐਵੇਂ ਸਿੱਧਾ, ਫਿਰ ਇੱਥੋਂ ਇਹਨੂੰ ਘੁਮਾਉਣਾ, ਫਿਰ ਇੱਥੋਂ ਐਂ ਕਰਨਾ। ਦੇਖੋ ਜੀ, ਡਬਲ ਸ਼ੇਡ ਪੱਤੀ ਆਪਣੀ ਤਿਆਰ ਕਿੰਨੇ ਸੌਖੇ ਢੰਗ ਨਾਲ। ਇੱਥੇ ਫਿਰ ਉੱਦਾਂ ਸੇਮ ਕਲਰ ਲਿਆ ਆਪਾਂ। ਆਹ ਦੇਖੋ ਜੀ, ਜਿਵੇਂ ਆਹ ਚੀਜ਼ਾਂ ਬਣਾਈਆਂ ਮੈਂ, ਇਹਨਾਂ ਨੂੰ ਜੋੜ ਜੋੜ ਕੇ ਬਸ ਫਲਾਵਰ ਬਣ ਜਾਂਦੇ ਆ। ਪਹਿਲਾਂ ਇੱਕ ਇੱਕ ਸਿੱਖ ਲਈ ਇਹ, ਫਿਰ ਇਹ ਤਿੰਨ ਤਿੰਨ ਚਾਰ ਚਾਰ ਬਣਾ ਲਈਆਂ। ਇੱਦਾਂ ਬਰੱਸ਼ ਸਟੇਟ, ਫਿਰ ਐਵੇਂ। ਜੇ ਹੁਣ ਇਹਨੂੰ ਆਪਾਂ ਥੋੜ੍ਹੀ ਚੌੜੀ ਕਰਨਾ, ਇੱਥੋਂ ਹੀ ਚੱਕ ਲਓ, ਐਂ ਉੱਪਰ ਨੂੰ ਆ ਕੇ ਫਿਰ ਉੱਦਾਂ ਹੀ ਇੱਕ ਅੱਧੀ ਵਾਰ ਹੋਰ ਦੱਸਦਾ। ਵੈਸੇ ਪੱਤੀਆਂ ਆਪਾਂ ਬਹੁਤ ਵਾਰ ਬਣਾਈਆਂ ਹੋਈਆਂ, ਐਵੇਂ ਦੀਆਂ ਵੀ ਬਹੁਤ ਵਾਰ ਬਣਾਈਆਂ, ਦੂਜੀਆਂ ਵੀ ਬਹੁਤ ਵੀਡੀਓਜ਼ ਆਪਣੀਆਂ ਜੀ ਲੀਫ ਦੇ ਉੱਤੇ। ਆਹ ਦੇਖੋ ਜੀ, ਹੁਣ ਆਪਾਂ ਫਿਰ ਇੱਕ ਮੋਟੀ ਪੱਤੀ ਬਣਾ ਦਿੰਨੇ ਹਾਂ। ਆਹ ਦੇਖੋ, ਇੱਥੇ ਜਗ੍ਹਾ ਨਹੀਂ ਸੀ ਹੋਰ ਬਣਾਉਣੇ। ਆਹ ਦੇਖੋ, ਪਹਿਲਾਂ ਸੇਮ ਪ੍ਰੋਸੈਸ ਕੀਤਾ, ਫਿਰ ਇੱਥੋਂ ਹੀ ਚੱਕ ਲਿਆ ਮੈਂ, ਫਿਰ ਬਰੱਸ਼ ਦਾ ਉਹੀ ਪ੍ਰੋਸੈਸ, ਫਿਰ ਇਹਦੇ ਉੱਪਰ ਕਲੀਅਰ ਕੀਤਾ। ਹਲਕਾ ਜਿਹਾ ਵਾਈਟ ਦਾ ਟੱਚ ਦੇਣਾ ਜੇ, ਵਾਈਟ ਥੋੜ੍ਹਾ ਜਿਹਾ ਘੱਟ ਸੀ ਇੱਦਾਂ। ਆਹ ਦੇਖੋ, ਇਹਦੀ ਲੈਂਥ ਆਪਾਂ ਕਿੰਨੀ ਵੀ ਵਧਾ ਸਕਦੇ ਹਾਂ, ਇਹਨੂੰ ਵਾਈਡ ਵੀ ਆਪਾਂ ਕਿੰਨੀ ਕਰ ਸਕਦੇ ਹਾਂ। ਆਹ ਦੇਖੋ, ਸੇਮ ਪ੍ਰੋਸੈਸ ਨਾਲ ਚੌੜੀ ਕਰਤਾ ਇਹ ਪੱਤੀ ਨੂੰ ਆਪਾਂ।